ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆਪਣੇ ਕਮਲ ਹੈਗੇ ਨੇ ਜੀ?
ਹਾਂਜੀ, ਉਹ ਤਾਂ ਹੈਗੇ। ਤੁਸੀਂ ਕੌਣ ਜੀ?
ਮੈਂ ਨਾਜਰ ਜੀ।
ਅੱਛਾ, ਤੁਸੀਂ ਹੋ ਨਾਜਰ?
ਹਾਂ ਜੀ ਹਾਂ। ਕਮਲ ਦੀ ਭੈਣ ਲੱਗਦੀ ਹੈ, ਬੜੀ ਸੋਹਣੀ ਸੁਨੱਖੀ ਹੈ। ਇਸੇ ਤੇ ਦੇਖਦੇ ਆ ਟਰਾਈ ਕਰਕੇ, ਔਰਾ ਗੱਲ ਬਣ ਜੇ।
ਆ ਕੁਛ ਕਿਹਾ ਜੀ ਤੁਸੀਂ?
ਨਾ ਨਾ, ਮੈਂ ਤਾਂ ਕੀ ਕਿਹਾ, ਮਹਾ ਕਮਲ ਨੂੰ ਮਿਲਣਾ ਸੀ ਜੀ ਮਾੜਾ ਜਿਹਾ।
ਅੱਛਾ, ਹੈਗੇ ਜੀ ਅੰਦਰ। ਚੱਲ ਜੋ।
ਚਲੋ ਜੀ, ਚਲੋ।
ਚੱਲ ਜੋ ਜੀ।
ਠੀਕ ਹੈ, ਆ ਜਾਓ ਜੀ, ਤੁਸੀਂ ਵੀ ਆ ਜਾਓ।
ਨਾ, ਤੁਸੀਂ ਚੱਲ ਜੋ ਜੀ।
ਠੀਕ ਹੈ ਜੀ।
ਇਹ ਮੇਰੀ ਭੈਣ ਵੀ, ਮੈਂ ਤੇ ਹੈਰਾਨ ਆ, ਡਰਮ ਜੇ ਨੂੰ ਇਹਨੂੰ ਰਿਸ਼ਤਾ ਕਰਾਉਣ ਨੂੰ ਕਹਿੰਦੀ ਆ। ਇਹਦੇ ਪਿੱਛੇ ਲੜਦੇ ਤੜਕੇ ਦੋਨੇ। ਵਾਹ ਵੀ ਵਾਹ।
ਲੈ, ਝਾੜੂ ਜਿਹਾ ਵੀ ਮਾਰੇ ਦਵਾਂ, ਕੱਢੇ ਦਵਾਂ, ਨੇਰੀ ਜੀ ਨੇ ਰੇਤਾ ਖੰਡਿਆਤਾ। ਆਹ ਕਿਹੜਾ ਤੁਰਿਆ ਆਉਂਦਾ? ਲੈ, ਨਾਜਰ ਹੀ ਤੁਰਿਆ ਆਉਂਦਾ।
ਹੋਰ ਭਾਬੀ, ਠੀਕ ਹੋ?
ਆ ਜਾ ਨਾਜਰਾ, ਲੰਘਿਆ ਲੰਘਿਆ।
ਹੋਰ ਠੀਕ ਹੈ?
ਵਧੀਆ, ਠੀਕ ਹੈ।
ਕਿਵੇਂ ਦੁਪਹਿਰੇ ਹੀ ਕਰ ਲਿਆ ਅੱਜ?
ਬੇ ਕਾਹਨੂੰ, ਪੁੱਛੇ ਨਾ।
ਕੀ ਹੋ ਗਿਆ?
ਆ ਤੇਰੇ ਵਾਲੀ ਭਰਜਾਈ ਉਹਨੇ ਜਲੂਸ ਕੱਢ ਕੇ ਗਈ ਐ।
ਅੱਛਾ।
ਆਹੋ।
ਉਹ ਤੂੰ ਫੇਰ ਕੀ ਕਹਿੰਦੀ?
ਕਹਿੰਦੀ ਤੂੰ ਰਿਸ਼ਤਾ ਉਹਨੂੰ ਕਰਾਉਂਦੀ ਕਿਉਂ ਆ? ਮੈਂ ਕਿਹਾ ਮੈਂ ਕਰਾਉਣੀ ਆ, ਉਹਦੇ ਦੋ ਗੁੱਲੀਆਂ ਪੱਕਦੀਆਂ ਹੋ ਜਾਣਗੀਆਂ, ਤੈਨੂੰ ਦੱਸ ਕੀ ਤਕਲੀਫ ਐ?
ਉਹ ਮੱਚਦੀ ਐ ਮੇਰੇ ਤੇ, ਮੱਚਦੀ ਐ।
ਚੱਲ ਤੂੰ ਉੱਧਰ ਬੈਠ ਕੇ ਤੈਨੂੰ ਸਾਰੀ ਸਟੋਰੀ ਸੁਣਾਵਾਂ।
ਆ ਜਾ।
ਕੀ ਕੱਢ ਕੇ ਗਈ ਆ ਮੇਰਾ ਜਲੂਸ।
ਉਹ ਲੱਤਾਂ ਤੋੜ ਦਿਆਂਗੇ ਉਹਦੀਆਂ। ਆ ਜਾ ਭਾਬੀ, ਆ ਜਾ।
ਆ ਬਹਿ ਜਾ ਨਾਜਰ, ਆ ਜਾ।
ਨਾ ਕੀ ਕਹਿੰਦੀ ਸੀ ਉਹ?
ਬੇ ਕਹਿਣਾ ਕੀ ਤੀ, ਕਹਿੰਦੀ ਮੈਂ ਸੁਣਿਆ ਤੂੰ ਮੇਰੇ ਜੇਠ ਨੂੰ ਸਾਕ ਕਰਾਉਣੀ ਆ। ਮੈਂ ਕਿਹਾ ਹਾਂ ਕਰਾਉਣੀ ਆ, ਦੱਸ ਤੈਨੂੰ ਕੀ ਤਕਲੀਫ ਐ? ਕਹਿੰਦੀ ਮੈਂ ਨਹੀਂ ਕਰਾਉਣ ਦਿੰਦੀ ਰਿਸ਼ਤਾ, ਤੀਹੋ ਕਾਲ ਵੀ ਇੱਧਰ ਦੀ ਇੱਧਰ ਦੁਨੀਆ ਹੋ ਜੇ। ਕਹਿੰਦੀ ਦੱਸ ਹੁਣ ਮੇਰੇ ਕੀ ਕਸੂਰ ਐ ਇਹਦੇ ਚ?
ਉਹ ਕਾਹਨੂੰ, ਉਹ ਤਾਂ ਉਹੀ ਮੱਚਦੀ ਐ। ਜਿਹੜਾ ਵੀ ਕੋਈ ਕਾਰਜ ਕਰਨਾ ਤੂੰ ਛੇਤੀ ਕਰ ਭਾਬੀ, ਇਹ ਤਾਂ ਬਹਾਨੇ ਹੀ ਮਾਰੂਗੀ, ਤੈਨੂੰ ਮੈਂ ਦੱਸਾਂ ਗੱਲ।
ਬੇ ਬਹਾਨੇ ਤਾਂ ਮਾਰੂ, ਮੈਨੂੰ ਡਰ ਲੱਗਦਾ ਹੈ, ਕਿਤੇ ਹੋਰ ਇਹ ਨਾ ਜੱਬ ਪਾ ਕੇ ਖੜ ਜੇ। ਹੁਣ ਤੇਰੇ ਬਾਈ ਦਾ ਸੁਭਾਅ ਵੀ ਨਹੀਂ ਹੈਗਾ।
ਮੇਰੀ ਗੱਲ ਸੁਣ, ਕੋਈ ਜੱਬ ਨਹੀਂ ਪਾਉਂਦਾ, ਕੋਈ ਕੁਛ ਨਹੀਂ ਕਹਿ ਸਕਦਾ। ਮੈਂ ਮਾਲਕ ਆਂ, 3 ਕਿੱਲੇ ਜ਼ਮੀਨ ਦੇ ਨੇ, ਵਧੀਆ ਘਰ ਹੈ ਮੇਰਾ, ਐਸ਼ ਕਰੂਗੀ। ਤੂੰ ਛੇਤੀ ਤੋਂ ਛੇਤੀ ਰਿਸ਼ਤਾ ਕਰਾ ਹੁਣ ਮੇਰਾ, ਲੇਟ ਨਾ ਕਰ।
ਤੇ ਰਿਸ਼ਤਾ ਤਾਂ ਕਰਾ ਦੂੰ, ਕੋਈ ਗੱਲ ਨਹੀਂ, ਪਰ ਤੂੰ ਉਹਨੂੰ ਤਾਂ ਭਾਈ ਸਾਂਭ, ਉਹਨੂੰ ਜਾ ਕੇ ਭਾਈ ਕੁਛ ਕਹਿ। ਕੱਲ ਕਲਾਂ ਨੂੰ ਕੋਈ ਗੱਲਬਾਤ ਹੋ ਗਈ, ਇੱਥੇ ਆ ਕੇ ਪਿੱਟਣ ਲੱਗੀ, ਮੇਰੇ ਘਰ ਵਾਲੇ ਨੇ ਤਾਂ ਮੇਰੀਆਂ ਲੱਤਾਂ ਤੋੜ ਦੇਣੀਆਂ ਨੇ।
ਤੂੰ ਜਮਾ ਟੈਨਸ਼ਨ ਨਾ ਲੈ, ਮੈਂ ਉਹਦੇ ਨਾਲ ਸਾਰੀ ਗੱਲ ਕਰ ਲੂੰਗਾ। ਉਹਨਾਂ ਦਾ ਕੋਈ ਲਾਗਾ ਦੇਗਾ ਨਹੀਂ, ਮੈਂ ਉਹਨਾਂ ਨੂੰ ਅੱਡ ਆਂ, ਉਹ ਅੱਡ ਨੇ, ਠੀਕ ਹੈ ਨਾ?
ਉਹ ਤਾਂ ਐਂ ਦਾਬਾ ਮਾਰੀ ਜਾਂਦੀ ਸੀ, ਪਤਾ ਨਹੀਂ ਸਾਰਾ ਕੁਛ ਮੇਰੇ ਹੀ ਐ।
ਕਾਹਨੂੰ ਐ, ਕਾਹਨੂੰ, ਉਹੀ ਫਿਰਦੀ ਆ ਹੁਣ, ਆਹ ਲੇਪੇ ਲੇਪੇ ਲਾਉਂਦੀ ਫਿਰਦੀ ਆ ਹੁਣ।
ਤੂੰ ਬਸ ਸਿੱਧੀ ਉਹਨੂੰ ਕਹਿ ਦੇ, ਭਾਈ ਮੇਰਾ ਘਰ, ਮੈਂ 5 ਕਰਾਂ 50 ਕਰਾਂ, ਤੈਂ ਕੀ ਲੈਣਾ ਹੈ?
ਚੱਲ ਕੋਈ ਨਾ, ਉਹਨੂੰ ਮੈਂ ਕਹਿ ਦੂੰ, ਸਮਝਾ ਦੂੰ, ਤੂੰ ਉੱਥੇ ਜਾਏ ਇਸ ਚੋਂ ਕੁੜੀਆਂ ਨਾਲ ਲਵੇ।
ਉਹ ਮੈਂ ਫੋਨ ਤੇ ਗੱਲ ਕਰ ਲਈ, ਉਹ ਕਹਿੰਦੇ ਕੋਈ ਗੱਲ ਨਹੀਂ ਭਾਈ, ਤੁਹਾਨੂੰ ਕੁੜੀ ਦਿਖਾ ਦਾਂਗੇ ਤੇ ਪਸੰਦ ਹੋਈ ਕੁੜੀ ਦੇ ਮੁੰਡਾ ਪਸੰਦ ਹੈ, ਮੁੰਡੇ ਦੇ ਕੁੜੀ, ਤਾਂ ਆਪਾਂ ਕਰ ਦਾਂਗੇ।
ਅੱਛਾ। ਉਹ ਪਸੰਦ ਹੀ ਹੂੰ ਮੈਂ ਕੀ ਕਹਿਣਾ, ਮੈਂ ਤਾਂ ਸੋਹਣਾ ਸੁਨੱਖਾ, ਸਾਰਾ ਪਿੰਡ ਮੈਨੂੰ ਕਹਿੰਦਾ ਤੂੰ ਸੋਹਣਾ ਹੋ ਗਿਆ ਅੱਗੇ ਨੂੰ।
ਉਹ ਨਾਜਰਾ, ਗੱਲ ਤਾਂ ਤੇਰੀ ਠੀਕ ਹੈ, ਪਰ ਹੁਣ ਕੁੜੀ ਵਾਲੀ ਸੋਹਣੀ ਹੈ ਨਾ, ਜੇ ਉਹ ਉਹਦੇ ਪਸੰਦ ਨਾ ਆਇਆ ਨਾ ਤੂੰ, ਫੇਰ ਮੈਂ ਕੀ ਕਰੂੰ?
ਬੜਾ ਇਹਦਾ ਨਹੀਂ ਆ ਜੂ ਪਸੰਦ, ਤੂੰ ਟੈਨਸ਼ਨ ਨਾ ਲੈ। ਤੂੰ ਉਹਨੂੰ ਕਹਿ ਦੀ ਵੀ 3 ਕਿੱਲੇ ਵਾਹਣ ਦੇ ਨੇ, ਕੋਠੀ ਪਾਈ ਹੋਈ ਆ, ਮੋਟਰ ਲੱਗੀ ਹੋਈ ਹੈ, ਘਰ ਦੇਖੀ ਕਿੰਨਾ ਸੋਹਣਾ, ਦੋ ਬੈੱਡਾਂ ਦੀਆਂ ਜੋੜੀਆਂ, ਏਸੀ ਬੰਦਾ ਲਵਾਤਾ ਸਾਰਾ ਕੁਛ।
ਅੱਛਾ।
ਹਾਂ।
ਚੱਲ ਕੋਈ ਨਾ, ਹੋਰ ਚਾਹ ਬਣਾ ਲੈਂਦੇ ਨਾਜਰਾ?
ਨਾ, ਚਾਹ ਚੂਹ ਮੈਂ ਪੀਣੀ ਨਹੀਂ, ਤੂੰ ਕੱਲ ਨੂੰ ਉੱਥੇ ਜਾ ਕੇ ਆ, ਪੈਸੇ ਲੈ ਜੀ ਮੇਰੇ ਤੋਂ ਘਰੋਂ ਆ ਕੇ।
ਚੱਲ ਕੋਈ ਨਾ, ਪੈਸਿਆਂ ਦਾ ਤਾਂ ਮੈਨੂੰ ਹੁਣ ਤੇਰੇ ਤੇ ਯਕੀਨ ਹੈ। ਹੁਣ ਦੱਸ ਮੈਂ ਬਿਨਾਂ ਯਕੀਨ ਤੋਂ ਹੀ ਰਿਸ਼ਤਾ ਕਰਾਉਣੀ ਆ?
ਹਾਂ। ਬਸ ਤੂੰ ਛੇਤੀ ਕਰਾ ਫਿਰ ਰਿਸ਼ਤਾ। ਚੰਗਾ, ਮੈਂ ਜਾਣਾ, ਉਹਦੇ ਨਾਲ ਪਰਵਾਹ ਮੰਨੀ, ਤਿੰਨ ਮਾਰਾਂਗੇ ਟਾਂਗਾ ਉਹਦਾ ਆਪਾਂ।
ਚੰਗਾ, ਕੋਈ ਨਾ। ਨਾ ਇਹ ਤਾਂ ਕਹਿੰਦਾ ਮੇਰਾ ਛੇਤੀ ਰਿਸ਼ਤਾ ਕਰਾਓ, ਉਹ ਕਹਿੰਦੀ ਕਰਾਉਣਾ ਨਹੀਂ। ਦੱਸ ਮੈਂ ਤਾਂ ਵਿੱਚ ਵਿਚਾਲੇ ਫਸ ਗਈ ਦੋਨੇ ਪੁੜਾਂ ਦੇ। ਚੱਲ ਦੇਖਦੀ ਆ, ਪਰ ਮੈਨੂੰ ਐਂ ਲੱਗਦਾ ਕੁੜੀ ਦੇ ਨਾ ਮੁੰਡਾ ਪਸੰਦ ਨਹੀਂ ਆਉਣਾ। ਚੱਲ ਦੇਖ ਲੈਂਦੇ ਆਪਣਾ ਕਿਹੜਾ ਟਰਾਈ ਮਾਰ ਕੇ ਆਰਾਮ ਕਰਾਂ ਬਿੰਦ, ਇਹ ਤਾਂ ਕੰਮ ਦੱਸ ਸਿਆਪੇ ਨਿਬੜਨਾ ਨੀਂਦ ਤੇ। ਆਏ ਹਾਏ ਮਨਾ ਪੈ ਜਾ, ਲਹੂ ਪੀ ਛੱਡਿਆ।
ਘਰੇ ਇੰਨੀ ਸੋਹਣੀ ਜਨਾਨੀ ਫਿਰਦੀ ਆ, ਉਹ ਬਾਹਰ ਫਿਰਦੀ ਆ ਟੱਕਰਾਂ ਮਾਰਦੀ, ਖੋਪੇ ਵਰਗੀ ਦਾ ਰੰਨ ਹੈ, ਇਸੇ ਨਾਲ ਹੀ ਕਰਾ ਦੇ। ਤਾਰੀ ਓਏ, ਓ ਤਾਰੀ।
ਲੈ, ਆ ਗਿਆ ਸੜਾ, ਹੁਣ ਇਹ ਦਿਮਾਗ ਚੱਟੂਗਾ ਮੇਰਾ।
ਇਹ ਮੰਜੇ ਬੈਠੀ।
ਆ ਜਾਓ ਜੀ, ਲੰਘਿਆ।
ਆ ਗਏ, ਆ ਗਏ। ਤਾਰੀ ਕਿੱਥੇ ਹੈ?
ਖੇਤ ਨੂੰ ਗਏ ਵੇ ਨੇਗੇ।
ਅੱਛਾ।
ਹਾਂ, ਆ ਲੈ ਲੈ, ਕੁਰਸੀ ਤੇ ਬਹਿ ਜਾ।
ਮੈਂ ਤਾਂ ਹੁਣ ਤਾਂ ਬਿਠਿਆ ਮੈਂ ਕੁਰਸੀ ਤੇ।
ਵੇ ਅੱਗੇ ਕਿਹੜਾ ਤੈਨੂੰ ਮੈਂ ਘਰੋਂ ਕੱਢਿਆਗਾ? ਕਿਉਂ ਸਾਰਾ ਦਿਨ ਅੱਡ ਹੋਣ ਵਾਲੀਆਂ ਗੱਲਾਂ ਕਰਦਾ ਹੁੰਨਾ?
ਨਹੀਂ, ਅੱਡ ਹੋਣ ਵਾਲੀ ਗੱਲਾਂ ਨਹੀਂ, ਮੇਰੀ ਗੱਲ ਸੁਣ।
ਹਾਂ।
ਤੂੰ ਉੱਥੇ ਕੰਮ ਲਵੇ ਕੀ ਕਰਨ ਗਈ ਸੀ?
ਕਿਉਂ ਜਾਣਾ ਨਹੀਂ ਸੀ?
ਜਦੋਂ ਆਪਣਾ ਕੰਮ ਹੀ ਨਿਬੜ ਗਿਆ ਤਾਂ ਇਹ ਮੈਨੂੰ ਉਹ ਤਾਂ ਸਾਂਭਿਆ ਨਹੀਂ ਜਦੋਂ ਸਾਂਭਣਾ ਸੀ। ਹੁਣ ਜੇ ਕੋਈ ਮੇਰਾ ਕੰਮ ਕਰਾਉਂਦੀ ਆ, ਉਹ ਮੇਰੇ ਹੱਥ ਪੀਲੇ ਕਰਦੀ ਆ ਵਿਚਾਰੀ, ਹੁਣ ਤੂੰ ਬੱਚੜਾ ਲਾ।
ਬੇ ਚੌਰਿਆ, ਸ਼ਰਮ ਮੰਨ ਲਾ, ਫਿਰ ਕਹਿੰਦੇ ਨਾ ਮੈਨੂੰ ਐ ਬੋਲਦੀ ਆ। ਆ ਉਮਰ ਤੇਰੀ ਹੱਥ ਪੀਲੇ ਕਰਨ ਦੀ ਨਹੀਂ, ਇਹ ਉਮਰ ਆ ਤੇਰੀ ਸਿਵਿਆਂ 'ਚ ਜਾਣ ਵਾਲੀ ਹੋਈ ਪਈ ਆ।
ਓਏ ਹਜੇ ਕਿੱਥੇ ਸੇਵਾ, ਹਜੇ ਤਾਂ ਮੈਂ 40 42 ਕੁ ਸਾਲ ਦਾ, ਹਜੇ ਕਿੱਥੇ ਸੇਵਾ ਵਾਲੀ।
ਤੂੰ ਲੋਕਾਂ ਦੀ ਸ਼ਰਮ ਮੰਨ ਲਾ ਮਾੜੀ ਮੋਟੀ, ਲੋਕ ਤੈਨੂੰ ਕੀ ਕਹਿਣਗੇ, ਤੇਰੇ ਮੂੰਹ 'ਚ ਹੱਥ ਦੇਣਗੇ।
ਉਹ ਮੇਰੀ ਗੱਲ ਸੁਣ ਪਹਿਲਾਂ, ਮੂੰਹ ਤੇ ਤਾਂ ਪਹਿਲਾਂ ਵੀ ਦਿੰਦੇ ਤੇ ਜਦੋਂ ਤੂੰ ਸਿਆਣਦੀ ਨਹੀਂ ਤੀ, ਆਉਂਦਾ ਤੀ ਰੋਟੀਆਂ ਠੰਡੀਆਂ, ਕਦੇ ਬਿਸਤਰਾ ਵਸਾਇਆ ਤੀ ਮੇਰਾ? ਕਦੇ ਚਾਹ ਫੜਾਈ ਤੀ?
ਨਾ ਹੋਰ ਕਮਲ ਵਸਾ ਕੇ ਜਾਂਦੀ ਸੀ, ਗੱਲਾਂ ਦੇਖ ਲੈ ਕਰਦਾ।
ਹਾਂ।
ਹਾਂ।
ਹੁਣ ਤੂੰ ਮੇਰਾ ਹੋ ਲੈਣ ਦੇ ਕੰਮ, ਮੇਰਾ ਖਹਿੜਾ ਛੱਡੋ ਤੁਸੀਂ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ, ਠੀਕ ਹੈ ਨਾ?
ਸਾਡੇ ਕੰਨੀ ਨਹੀਂ ਦੇ ਤਾਂ ਦੇਖਣਾ, ਜਵਾਕ ਕੰਨੀ ਦੇਖ ਲੈ, ਮਾੜੀ ਮੋਟੀ ਸ਼ਰਮ ਮੰਨ ਲੈ।
ਜਵਾਕ ਨਹੀਂ ਦੇਖ ਲਾ, ਉਹ ਪਹਿਲਾਂ ਉਹ ਖੜਾ ਮੋਟਰਸਾਈਕਲ ਮੈਂ ਦਵਾਇਆ, ਤੁਸੀਂ ਸਾਈਕਲ ਨਹੀਂ ਲੈ ਸਕਦੇ ਜਵਾਕ ਨੂੰ। ਮੈਂ ਦਵਾਇਆ, ਫਿਰ ਤੈਂ ਮੇਰਾ ਕੀ ਕਰਤਾ? ਤੇਰਾ ਕੋਈ ਵੀ ਮੇਰਾ ਗੁਣ ਨਹੀਂ ਪਾਇਆ।
ਤੇਰੀਆਂ ਇਹੀ ਗੱਲਾਂ ਮੈਨੂੰ ਬੁਰੀਆਂ ਲੱਗਦੀਆਂ ਨੇ, ਜਿਹੜੇ ਤਾਨੇ ਜੇ ਮਾਰਦਾ ਰਹਿਣਾ ਸਾਰਾ ਦਿਨ।
ਬਸ ਹੁਣ
ਮੈਂ ਕਰਿਆ, ਮੈਂ ਕਰਿਆ।
ਕਰਿਆ ਮੈਂ, ਆ ਦੇਖ ਲੈ ਕੋਠੀ ਪਾ ਕੇ ਦੇ ਦਿੱਤੀ ਤੈਨੂੰ, ਮੈਂ ਉਹ ਦੋ ਕਮਰੇ 'ਚ ਬੈਠਾ ਉੱਥੇ ਜਾ ਕੇ ਬਾਹਰਲੇ ਘਰੇ।
ਨਾ ਸਾਡਾ ਕੋਈ ਹਿੱਸਾ ਹੀ ਨਹੀਂ ਸੀਗਾ ਬੇ, 20 ਸਾਲ ਹੋ ਗਏ ਆਈ ਨੂੰ ਮੈਨੂੰ। ਹਾਂ, ਗੋਲਾ ਧੰਦਾ ਵੀ ਮੈਂ ਹੀ ਕਰਦੀ ਰਹੀ ਹਾਂ ਹੁਣ ਤੱਕ।
ਉਹ ਕਰਦੀ ਤਾਂ ਰਹੀ ਐ, ਕੋਠੀ ਦਾ ਮੈਂ ਪਾ ਕੇ ਸੋਤੋਂ ਦਾ ਕੁਛ ਵੀ ਨੀ ਲੈਤਾ, ਮੋਟਰਸਾਈਕਲ ਲੈਤਾ ਜਾਂਦਾ ਸੋਤੋਂ ਨੇ, ਦੱਸ।
ਨਾ ਤੇਰਾ ਭਾਈ ਕੰਮ ਨਹੀਂ ਕਰਦਾ?
ਕਿਹੜਾ ਕਰਦਾ ਕੰਮ, ਉਹ ਫਿਰਦਾ ਉੱਥੇ ਯੂਪੀ ਬਿਹਾਰ ਕਣੀ ਫਿਰਦਾ, ਕੰਮ ਕਰਦਾ ਉਹ।
ਉਹ ਕੰਮ ਕਰਨੇ ਕੀ ਸੌਖੇ ਨੇਗੇ? ਸਾਰਾ ਦਿਨ ਗੱਡੀ ਤੇ ਚੜ੍ਹਨਾ ਉਤਰਨਾ ਕੀ ਸੌਖਾ ਗਾ?
ਚੱਲ ਤੂੰ ਮੇਰੀ ਗੱਲ ਸੁਣ, ਹੁਣ ਸਾਡੀ ਗੱਲ ਦੇ ਵਿੱਚ ਨਾ ਹੁਣ ਤੁਸੀਂ ਆਓ।
ਫਿਰ ਤੈਨੂੰ ਮੈਂ ਵੀ ਦੇਖਦੀ ਆ ਕਿਵੇਂ ਲਿਆਉਣਾ ਤੂੰ ਡੋਲੇ।
ਮੈਂ ਲਿਆਉਂਗਾ, ਤੂੰ ਜਿਹੜਾ ਤੇਤੋਂ ਹੁੰਦਾ ਉਹ ਕਰ ਲਈ, ਜਿਹੜਾ ਜ਼ੋਰ ਲਾਉਣਾ ਲਾ ਲਈ।
ਕੋਈ ਨਾ, ਤੂੰ ਕਰਵਾਈ ਫਿਰ ਤੈਨੂੰ ਦੱਸੂ ਮੈਂ।
ਦੇਖੀ ਇਹੀ ਜੀ ਕੁੜੀ ਲਿਆਉ, ਸਾਰੇ ਪਿੰਡ 'ਚ ਨਹੀਂ ਹੋਣੀ, ਕਿੱਥੇ ਫਿਰਦੀ
ਵੇ ਤੂੰ ਲੈ ਆਈ, ਜੇ ਰਹਿ ਗਈ 4 ਦਿਨ ਮੈਨੂੰ ਕਹਿ ਦੀ।
ਉਹ ਰਹਿ ਜੂਗੀ।
ਹਾਂ।
ਤੇਰੇ ਵਰਗੀ।
ਇਹੋ ਜਿਹੀ ਮੈਨੂੰ ਪਤਾ ਹੀ ਆ। ਆ ਕਮਲ ਵਰਗੀ ਪਹਿਲਾਂ ਉਹਨਾਂ ਦੇ ਖਾ ਗਈ ਪੈਸੇ, ਕਹਿੰਦੀ ਕਿ ਰਿਸ਼ਤਾ ਕਰਾਉਣੀ ਆ, ਉਹ 4 ਦਿਨ ਨਹੀਂ ਰਹੀ, ਸੁਦੇ ਟੂਮਾ ਸੁਦੇ ਪੈਸੇ ਸਾਰਾ ਕੁਛ ਚੱਕ ਕੇ ਭੱਜ ਗਈ। ਚੌਰਿਆ ਤੈਨੂੰ ਉਹਦੇ ਪਤਾ ਲੱਗੂਗਾ ਜਿੱਦੇ ਸਾਰਾ ਤੇਰਾ ਗੋਲ ਬਿਸਤਰਾ ਕਰਤਾ। ਆਇਆ ਡੋਲੇ ਵਾਲਾ।
ਬਲਜੀਤ।
ਹਾਂ।
ਆ ਮਾੜਾ ਜਿਹਾ ਮੈਂ ਜਾਇਆ ਮਾਂ।
ਉਹ ਤੂੰ ਕਿੱਧਰ ਤਿਆਰ ਹੋ ਗਈ ਮਿੰਟਾਂ ਚ ਦੀ?
ਨਹੀਂ ਮੈਂ ਉਹ ਨਾਜਰ ਨੂੰ ਨੀ ਜਿਹੜੀ ਸਾਈ ਲਾਈ।
ਹਾਏ ਨੀ ਸੋਡਾ ਨਾਜਰ, ਨੀ ਭੈਣੇ ਤੁਸੀਂ ਰਹਿਣ ਦੋ, ਕਿਉਂ ਤੂੰ ਉਹਦੇ ਪਿੱਛੇ ਸਿਆਪਾ ਪਾਉਣੀ ਐ? ਕੀ ਉਹ ਬੰਦਾ ਨੀ?
ਨਹੀਂ ਤੂੰ ਹੀ ਨਾ ਇੱਕ ਗੱਲ ਨੂੰ ਫੜ ਕੇ ਬਹਿ ਜਾ, ਮੈਨੂੰ ਸਾਕ ਕਰਾ ਦੇਣ ਦੇ ਉਹਦੇ।
ਤੂੰ ਕਰਾ ਛੇਤੀ ਸਾਕ, ਜਾ ਵਗ ਜਾ।
ਆਹੋ, ਤੂੰ ਹੁਣ ਕਿਸੇ ਪਾਸੇ ਆਪ ਨਾ ਤੁਰ ਜੀ ਮੇਰੇ ਮਗਰੋਂ।
ਮੈਂ ਕਿੱਧਰ ਜਾਣਾ, ਆ ਜੀਜੇ ਤੋਂ ਸੁਣ ਲਈ ਚਾਰ ਜਾਂਦੀ ਹੋਈ।
ਕੁਛ ਨਹੀਂ ਬੋਲਦਾ ਉਹ ਤਾਂ।
ਹਾਂ, ਮੈਂ ਕਿੱਧਰ ਨਹੀਂ ਜਾਂਦੀ ਹੈਗੀ।
ਆਹੋ, ਤੂੰ ਨਾ ਉਹ ਤੇ ਉਂਗਲੀਆਂ ਲਾ ਦੀ ਮਗਰੋਂ ਲੜਾਉਣ ਨੂੰ।
ਨਹੀਂ ਮੈਂ 2 ਦਿਨ ਰਹਿਣ ਆਈ ਹਾਂ, ਮੈਂ ਉਂਗਲੀਆਂ ਲਾਉਣ ਨਹੀਂ ਆਈ। ਮੈਂ ਤਾਂ ਐਂ ਕਹਿੰਦੀ ਮੈਨੂੰ ਬੰਦਾ ਠੀਕ ਨਹੀਂ ਲੱਗਦਾ ਉਹ।
ਨਹੀਂ ਕੁਛ ਨਹੀਂ ਹੁੰਦਾ ਹੈਗਾ।
ਐਨਕਾਂ ਵਿੱਚ ਦੀ ਝਾਕਦਾ।
ਚੱਲ ਕੁਛ ਨਹੀਂ ਹੁੰਦਾ, ਤੂੰ ਬਾਹਲੀ ਨਾ ਗੱਲ ਵਧਾਇਆ ਕਰ।
ਨਹੀਂ ਤੂੰ ਉਹਦੇ ਘਰੇ ਨਾ ਜਾਇਆ ਕਰ। ਨਹੀਂ ਤੈਨੂੰ ਮੈਂ ਕਿੰਨੇ ਵਾਰੀ ਕਿਹਾ, ਇਹ ਕਿਤੇ ਸਿਆਪਾ ਛੇੜੂਗੀ ਹੈ, ਜਿੱਦੇ ਕਿਤੇ ਜੀਜਾ ਮਗਰ ਵਗ ਗਿਆ ਨਾ ਇਕੱਲੀ ਹੋਈ ਉੱਥੇ, ਉਦੋਂ ਪਤਾ ਲੱਗੂ। ਤੁਰ ਜਾਂਦੀ ਆ ਮੂੰਹ ਚੱਕ ਕੇ ਉਹਦੇ ਘਰੇ, ਸੜਿਆਂ ਦਾ ਕੀ ਹੁੰਦਾ ਨਾਲੇ।
ਆ ਭਾਜੀ ਘਰੇ ਹੀ ਹੋ?
ਆਜੋ ਜੀ ਆਜੋ, ਘਰੇ ਈ ਆਂ।
ਅੰਦਰ ਵੜਿਆ ਬੈਠਾ ਹੈ।
ਉਹ ਅੰਦਰ ਪੈ ਗਿਆ ਸੀ ਬੈਡਾਂ ਜਿਹਾਂ ਤੇ, ਤੈਨੂੰ ਪਤਾ। ਹੋਰ ਤਾਂ ਹੋਰ ਠੀਕ ਠਾਕ ਹੋ?
ਹਾਂ ਜੀ ਵਧੀਆ ਠੀਕ ਠਾਕ।
ਕਿਵੇਂ ਆਏ?
ਉਹ ਮੈਂ ਕਹਿੰਦੀ ਤੀ, ਉਹ ਮਖਾ ਚੱਲ ਜਾ ਕੇ ਕੁੜੀ ਨਾਲ ਗੱਲ ਕਰੀ ਆਵਾਂ।
ਹਾਂ।
ਆ ਮੈਨੂੰ ਪੈਸੇ ਦੇ ਦਿੰਦੇ ਥੋੜੇ ਜਿਹੇ।
ਕਿੰਨੇ ਪਾਵਾਂ?
ਤੂੰ ਮੈਨੂੰ ਹੀ ਦੇ ਦੇ ਕੈਸ਼।
ਉਹ ਕੈਸ਼ ਤਾਂ ਹੋਣਾ ਨਹੀਂ।
ਉਹ ਫਿਰ ਜੇ ਨਹੀਂ ਹੈਗਾ, ਮੇਰੀ ਗੱਲ ਸੁਣ।
ਪੈਸਾ ਘੱਟ ਹੈ।
ਅੱਛਾ, ਉਹ ਤੂੰ ਕੀ ਕਹਿੰਦੇ ਉਹ ਗੂਗਲ ਗਾਗਲ ਨਹੀਂ ਕਹਿੰਦੇ ਹੁੰਦੇ?
ਹਾਂ।
ਉਹੀ ਕਰਾ ਦੇ, ਮੇਰੀ ਭੈਣ ਲਵੇ ਨੰਬਰ ਹੈ।
ਕਰਾ ਦੇਣਾ ਉਹਦਾ ਮੈਂ।
ਹਾਂ।
ਨੰਬਰ ਦੱਸ ਦੇ, ਖੜ ਜਾ ਮੈਂ ਮੋਬਾਈਲ ਚੱਕ ਲਿਆਵਾਂ।
ਲੈ ਨੰਬਰ ਦੱਸ।
ਨੰਬਰ ਲਾ ਲਾ 8।
8।
9।
9।
610।
610।
ਹਾਂ, ਇਹਦੇ ਹੁਣ ਮੇਰਾ ਕਰਦੀ ਚੰਗਾ, ਉਹ ਗੂਗਲ ਗਾਗਲ ਕਹਿੰਦੇ ਨੇ।
ਕਿੰਨੇ ਕਰਾਂ? 15,000 ਕਰਦਾ?
ਕਰਦੇ ਤੂੰ 15 ਕਰ ਦੇ, ਫਿਰ ਕੀ ਹੁੰਦਾ ਹੈ?
ਹਾਂ ਲੈ।
ਹੁਣ ਮੈਂ ਤੈਨੂੰ ਪਤਾ ਹੈ, ਤੇ ਹੁਣ ਲੇਟ ਵਾਲੀ ਹੋ ਗਈ, ਗੱਡੀ ਕਰਾ ਕੇ ਵਗ ਜੂੰਗੀ ਫਿਰ ਮੈਂ।
ਨਾ ਗੱਡੀ ਕਰਾ ਕੇ ਜਾਈ ਆ, ਦੇਖ 15,000 ਰੁਪਏ ਵਗ ਗਿਆ।
ਚੱਲ ਠੀਕ ਹੈ।
ਜੇ ਕੋਈ ਲੋੜ ਹੋਈ ਉੱਥੇ ਹੋਰ ਮੈਨੂੰ ਫੋਨ ਕਰ ਦੀ, ਮੈਂ ਪੈਸੇ ਭੇਜ ਦੂੰ।
ਚੰਗਾ ਚੰਗਾ।
ਗੱਲ ਹੁਣ ਪੱਕੀ ਕਰਕੇ ਆਈ।
ਹੁਣ ਮੈਂ ਪੱਕੀ ਏ ਕਰਕੇ ਆਉਂ, ਤੂੰ ਟੈਨਸ਼ਨ ਨਾ ਲਈ।
ਨਾਲੇ ਹੋਰ ਕਰੀ, ਫੋਟੋ ਲਿਆਈ, ਉਹਨੇ ਕਦਾ ਮੇਰਾ ਚਿੱਤ ਲੱਗ ਜੂ।
ਚੱਲ ਮੈਂ ਫੋਟੋ ਲਿਆਉਂਗੀ।
ਬਸ।
ਨਹੀਂ ਤੇਰੇ ਫੋਨ 'ਚ ਹੀ ਭੇਜ ਦੂੰ।
ਨਾ ਤੂੰ ਫੋਟੋ, ਹਾਂ ਮੇਰੇ ਫੋਨ 'ਚ ਭੇਜ ਦੀ।
ਆ ਫੋਨ 'ਚ ਭੇਜ ਦੂੰ, ਉਹਨੂੰ ਕਹਿ ਦੂੰ ਭਈ ਇਹ ਤੇ ਉਹ ਪਾ ਦੋ ਫੋਟੋ।
ਹਾਂ, ਐਂ ਕਹਿ ਦੀ।
ਆਹੋ, ਹੁਣ ਤੂੰ ਐ ਕਰੀ, ਆ ਗੱਲ ਜੀ ਨਾ ਕਿਸੇ ਕੋਲ ਡਾ ਦੀ, ਆ ਤੇਰੀ ਭਰਜਾਈ ਦਾ ਮੇਰਾ ਪੈਂਡਾ ਨਹੀਂ ਛੱਡਣਾ।
ਮੈਂ ਤਾਂ ਕਿਤੇ ਨਹੀਂ ਜਾਂਦਾ, ਉਹ ਪਿਆ ਮੈਂ ਤਾਂ ਅੰਦਰ। ਕੱਲ ਏਸੀ ਲਵਾਤਾ, ਠੀਕ ਹੈ ਨਾ, ਸਕੂਟਰੀ ਲਿਆਤੀ ਉਹਦੇ ਵਾਸਤੇ। ਸਕੂਟਰੀ ਜਾਣਦੀ ਚਲਾਉਣਾ ਉਹ?
ਜਾਣਦੀ ਹੋਊਗੀ। ਪੜ੍ਹੀ ਲਿਖੀ
ਬਾਬਾ ਸਕੂਟਰੀ ਵੀ ਲਿਆਤੀ ਉਹਦੇ ਵਾਸਤੇ, ਕੱਲ 50,000 ਰੁਪਏ ਲਾਇਆ ਸਕੂਟਰੀ ਤੇ।
ਉਹ ਚੱਲ ਠੀਕ ਹੈ। ਤੇ ਜਦੋਂ ਤੱਕ ਹੁਣ ਆਪਣਾ ਆਹ ਚੁੰਨੀ ਚੜਾਵਾ ਜਿਹਾ ਹੁੰਦਾ ਨਹੀਂ ਨਾ, ਉਹਨਾਂ ਟਾਈਮ ਕਿਸੇ ਲਈ ਗੱਲ ਨਾ ਕਰੀ।
ਨਾ, ਮੈਂ ਨਹੀਂ ਗੱਲ ਕਰਦਾ।
ਕਿਤੇ ਲੋਕਾਂ ਨਾਲ ਡਾਉਂਦਾ ਫਰੀ ਜਾਵੇਂ ਮੇਰਾ ਵਿਆਹ ਏ।
ਕਿਸੇ ਨਾਲ ਵੀ ਨਹੀਂ ਗੱਲ ਕਰਦਾ।
ਆਹੋ, ਮੇਰੇ ਜੁੱਤੀਆਂ ਪਵਾ ਦੇ।
ਮੈਂ ਕਹਿੰਦਾ ਜਮਾ ਟੈਨਸ਼ਨ। ਹੋਰ ਚਾਹ ਪਾਣੀ?
ਨਾ ਬਸ, ਚਾਹ ਪਾਣੀ ਤਾਂ ਮੈਂ ਪੀ ਕੇ ਆਈ ਹਾਂ, ਹੁਣ ਮੈਂ ਵਗ ਜਾ।
ਚੱਲ ਠੀਕ ਆ, ਚਾਹ ਤਾਂ ਪੀ ਜਾਂਦੀ। ਬਣ ਗਿਆ ਨਜ਼ਾਰਾ ਮਾਂ ਦਾ ਪੁੱਤ, ਹੁਣ ਦੇਖੀ ਫੇਰ ਪਤਾ ਲੱਗੂ ਉਹਨੂੰ ਵੀ ਹਿੱਕ ਤੇ ਦੀਵਾ ਲਾਇਆ ਭਰਜਾਈ ਤੇ।
ਆ ਤਾਂ ਮੈਂ ਪਹਿਲੀ ਵਾਰ ਦੇਖਿਆ ਵੀ ਕੋਈ ਸੀਟੀ ਮਾਰ ਕੇ ਪੁੱਛਦਾ ਹੈ, ਤੇਰੀ ਭੈਣ ਘਰੇ ਆ?
ਖਰੂ ਸੇਰ ਲਈ ਭਰਿੰਡਾਂ ਵਾਲਿਆਂ ਨੂੰ। ਊਂ ਤਾਂ ਇੱਕ ਗੱਲ ਤਾਂ ਹੈਗੀ ਆ, ਚੀਜ਼ ਤਾਂ ਬੜੀ ਸੋਹਣੀ ਐ। ਇਹ ਕਾਮਲ ਕਿਤੇ ਇਹਦੇ ਨਾਲ ਰਿਸ਼ਤਾ ਕਰਾ ਦੇਣਾ ਆ, ਜ਼ਿੰਦਗੀ ਸੁਧਰ ਜੇ। ਇਹੀ ਜੀ ਜਨਾਨੀ ਤਾਂ ਚਾਹੀਦੀ ਐ। ਕਰਦਾ ਗੱਲ ਜਾ ਕੇ ਭਰਜਾਈ ਨਾਲ, ਕਰਦਾ ਹੋ ਜੇ ਕਿਰਪਾ।
ਭੈਣ ਦਾ ਖਸਮ, ਕਹੇ ਜੇ ਬੰਦੇ ਖਰੀਦ ਰੱਖੇ ਨੇ। ਮੇਰੀ ਭੈਣ ਦਾ ਵੀ ਦੇਖ ਲੈ ਕਹੇ ਜਾਣਾ ਬਾਹ ਪਿਆ ਹੈ।
ਘਰ ਛੱਡ ਕੇ ਕਿੱਧਰ ਭੱਗ ਗਈ ਸੁੰਨੇ? ਨੀ ਉਰੇ ਆ ਭੈਣੇ, ਕਿੱਧਰ ਲੰਘੀ ਜਾਨੀ ਆ?
ਆ ਗਈ ਤੂੰ?
ਇਹ ਤੂੰ ਸੁੰਨਾ ਘਰ ਛੱਡ ਕੇ ਕਿੱਥੇ ਗਈ ਤੀ?
ਨਹੀਂ, ਸੁੰਨਾ ਘਰ ਛੱਡ ਕੇ ਬੜੀਏ, ਮੇਰੀ ਗੱਲ ਸੁਣ, ਮੇਰਾ ਤਾਂ ਘਰ ਜੀ ਨਹੀਂ ਸੀ ਲੱਗਦਾ। ਮੈਂ ਕਿਹਾ ਚੱਲ ਜੀਜਾ ਹੈਗਾ ਘਰੇ, ਮੈਂ ਤਾਂ ਉੱਧਰ ਭੱਗ ਗਈ ਸੀ।
ਪਤਾ ਤਾਂ
ਆ ਜਿਹੜਾ ਤੁਹਾਡੇ ਦਰਵਾਜ਼ਾ ਬਣਿਆ, ਉਹ ਦੇਖਣ ਗਈ ਸੀ ਮੈਂ ਤਾਂ। ਆ ਉੱਥੇ ਉਹ ਟੱਕਰ ਗਏ ਤੇਰਾ।
ਫੇਰ ਕੀ ਹੋ ਗਿਆ ਜੇ ਟੱਕਰ?
ਪਤਾ ਕਿਵੇਂ ਬੋਲਦਾ ਸੀਗਾ? ਸੀਟੀਆਂ ਮਾਰਦਾ ਸੀ ਦੇਖ ਦੇਖ ਕੇ।
ਨਹੀਂ, ਉਹਨੂੰ ਤਾਂ ਆਦਤ ਹੀ ਹੈ।
ਨੀ ਮੈਂ ਮਰ ਜਾ, ਉਹਦੇ ਸੀਟੀਆਂ ਦੀ ਵੇਖ ਆਦਤ ਹੈ। ਨੀ ਭੈਣੇ, ਸਮਝ ਜਾ ਤੂੰ, ਜੀਜੇ ਤੋਂ ਛਿੱਤਰ ਖਾ ਲੇਂਗੀ ਕਿਤੇ ਤੂੰ।
ਕੁਛ ਨਹੀਂ ਹੁੰਦਾ, ਤੈਨੂੰ ਭੌਂਕਦਾ ਰਹਿੰਦਾ। ਨਹੀਂ, ਮੇਰੀ ਗੱਲ ਸੁਣ, ਨਹੀਂ ਉਹਦੀ ਤਾਂ ਤੇਜੋ ਦੀ ਤਾਂ ਕੁੜੀ ਇੰਨੀ ਸੋਹਣੀ ਆ, ਚਿੱਟੀ ਰੂੰ ਵਰਗੀ, ਮੈਨੂੰ ਨਹੀਂ ਲੱਗਦਾ ਕੋਈ ਗੱਲ ਬਣੂਗੀ।
ਗਈ ਸੀ ਉਹਨਾਂ ਦੇ ਘਰੇ?
ਹੋਰ ਆਪ ਤਾਂ ਨਹੀਂ, ਹੈ ਨਹੀਂ ਤੀ ਆਪ ਤਾਂ।
ਤੇਜੋ ਕੇ ਬਾਗੀ ਤੂੰ? ਨਾ ਤੇਜੋ ਤੋਂ ਲੱਗਦਾ ਵੀ ਤੈਨੂੰ ਰਿਸ਼ਤਾ ਦੇ ਦੂਗੀ ਤੈਨੂੰ?
ਨਹੀਂ, ਮਹਾਂ ਇੱਕ ਵਾਰੀ ਟਰਾਈ ਮਾਰ ਕੇ ਦੇਖ ਲਾਂ।
ਨਹੀਂ, ਤੂੰ ਉਜੜੀਆਂ ਖੱਡਾਂ 'ਚ ਨਾ ਹੱਥ ਪਾਈ ਜਾ। ਤੇਜੋ ਦੀ ਕੁੜੀ ਨਾਲ ਹੀ ਇਹਦੇ ਆਊਗੀ, ਪਤਾ ਕਿੰਨੀ ਸੋਹਣੀ ਹੈਗੀ ਉਹ।
ਉਹ ਤਾਂ ਗੱਲ ਤੇਰੀ ਠੀਕ ਹੈ ਵੀ ਸੋਹਣੀ ਦਾ ਮੈਨੂੰ ਵੀ ਪਤਾ, ਤਾਂ ਹੀ ਤਾਂ ਹੁਣ ਮੇਰਾ ਦਿਲ ਐਂ ਧੜਕਦਾ ਵੀ ਉਹਨੇ ਜੇ ਨਾ ਹਾਂ ਕਰੀ ਫਿਰ ਮੈਂ ਕੀ ਕਰੂੰ?
ਮੇਰੀ ਤਾਂ ਗੱਲ ਵਿੱਚ ਹੀ ਰੋਲਤੀ। ਪਤਾ ਕਿੰਨਾ ਕੁਛ ਬੋਲਦਾ ਸੀਗਾ, ਕਿਤੇ ਕਹਿੰਦਾ ਸੀ ਤੇਰੀ ਜੁੱਤੀ ਸੋਹਣੀ, ਕਿਤੇ ਕਹਿੰਦਾ ਸੀ ਤੁਸੀਂ ਆਪ ਸੋਹਣੇ, ਕਿਤੇ ਕੁਛ ਬੋਲਦੇ, ਕਿਤੇ ਅੜੀਏ ਮੈਂ ਤਾਂ ਉਹਨੂੰ ਬਹੁਤ ਕੁਛ ਬੋਲੇ, ਮੈਂ ਤਾਂ ਗਾਲਾਂ ਗੂਲਾਂ ਵੀ ਕੱਢੇ ਉਹਨੂੰ।
ਨਹੀਂ ਸੱਚੀ, ਮੈਂ ਇੱਕ ਗੱਲ ਤੈਨੂੰ ਹੋਰ ਪੁੱਛਣੀ, ਤੇਰਾ ਨਾ ਰਿਸ਼ਤਾ ਕਰਾ ਦਾਂ ਨਾਜਰ ਨੂੰ ਹੀ?
ਇਹਨੂੰ?
ਹਾਂ, ਉਹ ਤਾਂ ਮੈਨੂੰ ਐਂ ਲੱਗਦਾ ਜਵਾਬ।
ਨੀ ਮੇਰੀ ਕਿੱਥੇ ਬਣੂਗੀ ਇਹਦੇ ਨਾਲ, ਇਹਨੂੰ ਡਰਮ ਜੇ ਨੂੰ।
ਨਹੀਂ, ਮੇਰੀ ਗੱਲ ਸੁਣ, 3 ਕਿੱਲੇ ਤਾਂ ਜ਼ਮੀਨ ਦੇ ਨੇ, ਨਹੀਂ ਉਹ ਚੀਜ਼ ਕਿਹੜੀ ਹੈ ਜਿਹੜੀ ਘਰੇ ਨਹੀਂ ਹੈਗੀ?
3 ਕਿੱਲੇ ਨੂੰ ਐਂ ਕਰਕੇ ਚੱਟ ਲੂੰਗੀ 3 ਕਿੱਲਿਆਂ ਨੂੰ।
ਮੌਜਾਂ ਮਾਰੇਂਗੀ।
ਹਾਂ,
ਨਹੀਂ, ਮੌਜਾਂ ਮਾਰੇਂਗੀ, ਰਾਣੀ ਬਣ ਕੇ ਰਹੇਂਗੀ।
ਨਹੀਂ, ਬੰਦਾ ਨਾਲ ਜਾਂਦਾ ਤਾਂ ਸੋਹਣਾ ਲੱਗੇ, ਉੱਠਦੇ ਗੱਲ ਟੱਲੀ ਥੋੜੀ ਬੰਨਣੀ ਐ।
ਨਹੀਂ, ਤੂੰ ਪਤਲਾ ਨਹੀਂ, ਹੁਣ ਤਾਂ ਸੌ ਕੁਛ ਚੱਲ ਰਿਹਾ।
ਉਹੀ ਗੱਲਾਂ ਕਰਦੇ।
ਨਹੀਂ ਆ ਡਾਟਿੰਗ ਡੂਟਿੰਗ ਕੀ ਕਹਿੰਦੇ ਹੁੰਦੇ ਨੇ, ਨਹੀਂ ਸਾਡੇ ਪਿੰਡ ਵੀ ਇੱਕ ਲੈਂਦੀ ਐ, ਉਹ ਦਵਾ ਦੀ।
ਪਤਲਾ ਕਰ ਲਈ, ਪਤਲਾ ਕਰਨ ਨੂੰ ਮੈਂ ਕਰਕੇ ਘੜ ਦੂੰ ਉਹਨੂੰ, ਪਤਲਾ ਕਰ ਲਈ।
ਚੱਲ ਚੰਗਾ, ਮੈਨੂੰ ਪਾਣੀ ਦੀ ਘੁੱਟ ਦੇ ਦੇ।
ਆਹੋ, ਪਾਣੀ ਦੀ ਘੁੱਟ ਦੇ। ਮੈਂ ਤਾਂ ਇੰਨਾ ਗੁੱਸਾ ਚੜਿਆ ਉਹ ਤੇ ਉਹਨੂੰ ਕਰਾਉਣੀ ਆਹੋ, ਕਦੇ ਮੇਰੀ ਨਾ ਗੱਲ ਗੁੱਲ ਜੀ ਤੋਰ ਕੇ ਖੜ ਜੀ ਉਹਦੇ ਕੋਲੇ, ਮੈਂ ਨਹੀਂ ਕਰਾਉਣਾ ਕਰਾਉਣਾ।
ਨਹੀਂ, ਕੁਛ ਨਹੀਂ ਹੁੰਦਾ। ਤੂੰ ਹੁਣ ਸਾਰੀ ਉਮਰ ਕੁਮਾਰੀ ਹੀ ਰਹੇਂਗੀ? ਦੱਸ, ਹੁਣ ਤਾਂ ਤੇਰੇ ਨੈਣ ਪ੍ਰੈਣ ਚੱਲਦੇ ਨੇ, ਆ ਕਲਕਲਾ ਨੂੰ ਮੰਜੇ 'ਚ ਬਹਿ ਗਈ, ਤੈਨੂੰ ਕੌਣ ਸਾਂਭੂਗਾ? ਜੇ ਹੁਣ 2 ਕਿੱਲੇ ਜ਼ਮੀਨ ਦੇ ਤੇਰੇ ਕੋਲ ਹੋਣਗੇ, ਬੈਠੀ ਖਾਈ ਤਾਂ ਜਾਏਂਗੀ। ਇਸੇ ਦੀ ਗੱਲ ਛੇੜੂਗੀ, ਉਹਨੇ ਜਵਾਬ ਦੇਤਾ। ਚੱਲ ਲਿਆ ਪਾਣੀ ਦੀ ਘੁੱਟ ਭੈਣੇ, ਪੀਵਾਂ।
ਦੇਖ ਕੇ ਆਉਣਾ, ਕਮਲ ਲਵੇ ਜਾ ਕੇ ਆਉਣਾ, ਆਈ ਨਹੀਂ ਮੁੜ ਕੇ। ਲੈ ਦੱਸ, ਮੈਂ ਤਾਂ ਸਾਰੀ ਰਾਤ ਦਾ ਜਾਗਦਾ ਪਿਆ, ਕਿੱਧਰ ਜਾਵਾਂ? ਚੱਲ ਮੈਂ ਜਾ ਕੇ ਆਉਣਾ ਕਮਲ ਲਵੇ, ਭਰਜਾਈ ਲਵੇ ਵੀ। ਹੁਣ ਤਾਂ ਦੱਸ ਕੁਛ। ਆ ਗਈ ਐ, ਘਰੇ ਹੋਊ ਪਤਾ ਨਹੀਂ ਨਾ। ਭਾਬੀ, ਭਾਬੀ ਜੀ। ਆਈ ਇਹ ਕੁੱਤਾ ਬੋਲ ਪਿਆ।
ਲੈ ਮਰਨ ਆ ਗਿਆ ਪਹਿਲਾਂ।
ਘਰੀਂ ਐ?
20 ਵਾਰੀ ਇਹਨੂੰ ਕੁੱਤੇ ਨੂੰ ਕਿਹਾ ਵੀ ਸਾਡੇ ਘਰੇ ਆਇਆ ਨਾ ਕਰ। ਆ ਜਾ ਨਾਜਰਾ, ਘਰੇ ਆ।
ਉਹ ਮੈਂ ਤਾਂ ਦੇਖੀ ਜਾਂਦਾ ਤੈਨੂੰ ਉੱਥੇ।
ਬੇ ਮਾੜਾ ਮੋਟਾ ਤਾਂ ਸਬਰ ਕਰ ਲਿਆ ਕਰ।
ਕੀ ਹੋ ਗਿਆ?
ਨਾ ਤੈਨੂੰ ਮੈਂ 20 ਵਾਰੀ ਕਿਹਾ, ਆ ਸਾਡੇ ਵਾਲਾ ਕਦੇ ਦਾਰੂ ਪੀ ਬੈਠਾ ਹੁੰਦਾ ਹੈ, ਚੱਕ ਕੇ ਗੰਡਾਸਾ ਮੇਰੇ ਤਾਂ ਲੱਤਾਂ ਹੀ ਲੱਤਾਂ ਵੱਢੂਗਾ, ਘਰੇ ਨਾ ਆਇਆ ਕਰ ਤੂੰ।
ਜਮਾ ਫਿਕਰ ਨਾ ਕਰ, ਕੁਛ ਨਹੀਂ ਕਹਿੰਦਾ, ਟੈਨਸ਼ਨ ਨਾ। ਮੈਂ ਕਿਹਾ ਤੂੰ ਗਈ ਤੀ ਉੱਧਰ ਕਿ ਨਾ?
ਬੇ ਮੈਂ ਗਈ ਤਾਂ ਹੈਗੀ ਤੀ। ਉਹ ਕੁੜੀ ਤਾਂ ਬਾਹਲੀ ਏ ਸੋਹਣੀ ਆ ਨਾਜਰਾ, ਮੈਨੂੰ ਨਹੀਂ ਲੱਗਦਾ ਤੈਨੂੰ ਪਸੰਦ ਕਰੂਗੀ।
ਉਹ ਕਰ ਲੋ, ਤੂੰ ਕਿਹੜਾ ਗੱਲ ਤਾਂ ਕਰਦੀ ਉਹਦੇ ਨਾਲ।
ਉਹਦੀ ਮਾਂ ਨਹੀਂ ਤੀ ਘਰੇ, ਮੈਂ ਹੁਣ ਕੁੜੀ ਨੂੰ ਕੀ ਕਹਿੰਦੀ? ਪਰ ਮੈਂ ਹੁਣ ਤੇਰੀ ਫੋਟੋ ਭੇਜ ਦੂੰਗੀ ਫੋਨ ਤੇ, ਭਾਈ ਜੇ ਤੂੰ ਆ ਗਿਆ ਪਸੰਦ ਫੇਰ ਤਾਂ ਗੱਲ ਹੈਗੀ ਆ, ਹਾਂ, ਨਹੀਂ ਤਾਂ ਫਿਰ ਨਾਜਰਾ ਅਗਲੀ ਨੇ ਮੰਨਣਾ ਨਹੀਂ ਹੈਗਾ ਕੁੜੀ ਨੇ।
ਅੱਛਾ ਜੀ। ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ।
ਕੀ?
ਉਹ ਕਹਿੰਦੇ ਹੁੰਦੇ ਨੇ ਸਿਆਣੇ ਬੰਦੇ ਵੀ ਜੇ ਘਰ ਦੀ ਕੰਧ ਘਰ ਚ ਡੀਪੇ, ਉਹਦੇ ਵਰਗੀ ਮੌਜ ਨਹੀਂ।
ਮਰਨਾ, ਤੇਰਾ ਕੀ ਮਤਲਬ ਹੈ ਇਸ ਗੱਲ ਦਾ?
ਤੇਰੇ ਨਾਲ ਨਹੀਂ ਭਰਜਾਈ, ਨਾ ਨਾ ਨਾ, ਤੇਰੇ ਨਾਲ ਗੱਲ ਨਹੀਂ। ਮੈਂ ਕਹਿਣਾ ਵੀ ਜੇ ਤੇਰੀ ਭੈਣ ਨੂੰ ਪੁੱਛ ਲੈ, ਉਹਦੇ ਨਾਲ ਹੀ ਕਰਾ ਦੇ, ਨਾਲੇ ਦੋਏ ਭੈਣਾਂ ਐਸ਼ ਕਰੋਗੀਆਂ।
ਬੇ ਰੁੜ ਜਾਣਿਆ, ਤੂੰ ਹੋਰ ਨਾ ਕੋਈ ਪੰਗਾ ਪਾ ਲਈ ਆ, ਤੇਰਾ ਐ ਨਹੀਂ ਪਤਾ ਸਿਰ ਪਾੜ ਦੇ।
ਨਾ ਕੁਛ ਨਹੀਂ ਕਹੀ, ਐ ਕਿ ਤੂੰ ਪੁੱਛ ਤਾਂ ਲੈ ਕੇ ਨਾ, ਤੂੰ ਉਹਦੀ ਵੱਡੀ ਭੈਣ ਤੋਂ ਬੜਿਆ ਲੈ ਉਹਨੂੰ।
ਬੇ ਮੈਂ ਗੱਲ ਤੋਰੀ ਦੀ, ਮਹਾ ਜੇ ਉਧਰ ਨਾ ਬਣੀ ਤਾਂ ਇੱਧਰ ਹੋਣਾ ਕਰਵਾ ਦੂੰ ਨਾ, ਤੂੰ ਉਹਦੇ ਪੰਗੇ ਕਿਉਂ ਲੈਣਾ ਰਾਹ ਘੜੀ ਚ?
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜਦੋਂ ਮੇਰੇ ਪੱਗ ਰੰਗ ਦੀ ਸੂਟ ਪਾਈ ਹੁੰਦੀ, ਮਹਾ ਕਿਤੇ ਕੋਈ ਹੋਰ ਹੈ। ਆ ਜਮਾ ਲਵੇ ਆ ਕੇ ਮੇਰੇ ਫੇਸ ਸਿਆਣ ਚਾਹੀ ਵੀ ਤਾਂ ਕਮਲ ਦੀ ਭੈਣ ਹੈ। ਮੈਂ ਤਾਂ ਕੁਛ ਬੋਲਿਆ ਵੀ ਨਹੀਂ ਵਿਚਾਰੀ ਨੂੰ ਪੁੱਠਾ ਸਿੱਧਾ।
ਤੂੰ ਤਾਂ ਜੇ ਬਣਦੀ ਹੋ ਗੱਲ ਤਾਂ ਨਹੀਂ ਬਣਨੀ ਹੈਗੀ, ਤੂੰ ਰਾਹ ਖੜੀ ਨਾ ਉਹਨੂੰ ਛੇੜਿਆ ਕਰ, ਮਰਨਾ ਮੈਂ ਮਸਾਂ ਗੱਲ ਗੁੱਲ ਕਰਕੇ ਲਵੇ ਲਾ ਦੂੰ ਗੱਲ।
ਚੱਲ ਤੂੰ ਮੇਰੀ ਗੱਲ ਸੁਣ, ਜਿੱਥੇ ਮੈਂ ਤੈਨੂੰ ਲੱਖ ਦੇਣਾ ਡੂਢ ਦੇ ਦੂੰ, ਤੂੰ ਇੱਥੇ ਹੀ ਕੰਮ ਕਰਾ ਆਪਦੀ ਭੈਣ ਨਾਲ।
ਉਹਦਾ ਮੰਨਣੀ ਨਹੀਂ, ਪਰ ਦੇਖ ਲੂੰਗੀ ਜੇ ਮੰਨੂਗੀ। ਪਰ ਤੂੰ ਮੇਰੀ ਗੱਲ ਸੁਣ ਲੈ, ਤੂੰ ਭਾਈ ਹੁਣ ਸਾਡੇ ਘਰੇ ਘੱਟੀ ਗੇੜੇ ਮਾਰਿਆ ਕਰ, ਇੱਥੇ ਕਿਤੇ ਹੋਰ ਹੀ ਨਾ ਪੰਗਾ ਪੈ ਜੇ।
ਮੇਰੀ ਤਾਂ ਗੱਲ ਸੁਣ ਲੈ, ਜੇ ਤੂੰ ਇਧਰੋਂ ਕੋਈ ਗੱਲ ਨਿਬੇੜੇ ਚਾੜੇਂਗੀ ਤਾਂ ਹੀ ਮੈਂ ਫਿਰ ਟੂਮਾ ਛੱਲਾ ਫੇਰ ਹੀ ਬਣਾਉ, ਉੱਥੋਂ ਪਿੰਡੋਂ ਬਣਾਉ ਮੈਂ।
ਉਹ ਚੱਲ ਕੋਈ ਨਾ, ਤੂੰ ਬਣਾ ਲਈ ਟੂਮਾ ਛੱਲੇ, ਹੁਣ ਤੂੰ ਜਾ ਭਾਈ, ਉਹ ਹੁਣ ਉਹਦੀ ਅੱਖ ਲੱਗੀ ਪਈ ਆ, ਜੇ ਉੱਠ ਖੜਾ ਇੱਥੇ ਪੰਗਾ ਪੈ ਜਾਊਗਾ।
ਚੱਲ ਮੈਂ ਜਾਣਾ ਹੂੰ, ਗੱਲ ਕਰੀ ਤੂੰ ਗੌਰ।
ਉਹ ਕਰ ਲੂੰਗੀ, ਤੂੰ ਵਗ ਜਾ।
ਮੈਨੂੰ ਜੱਚ ਗਈ।
ਉਹ ਚੰਗਾ ਫਿਰ ਜੱਚ ਗਈ, ਹੁਣੇ ਨਾ ਛੱਤਰ ਖਾ ਕੇ ਵਗ ਜੀ, ਉਹ ਤੋਂ ਆਜੂ ਅੰਦਰੋਂ ਨਿਕਲ ਕੇ।
ਅੰਦਰ ਹੀ ਹੈ?
ਆਹੋ। ਮਰਨਾ ਇਹ ਤਾਂ ਐਂ ਕਹਿੰਦਾ ਵੀ ਹੁਣੇ ਰੋਟੀਆਂ ਪਕਾ ਲਾਂ, ਮਰਨਾ ਥੋੜਾ ਰੋਟੀਆਂ ਪੱਕਦੀਆਂ ਨੇ, ਹਜੇ ਗੱਲ ਬਣੂਗੀ ਤਾਂ ਅੱਗ ਮੱਚੂ, ਫਿਰ ਆਟਾ ਗੁੰਨੂ, ਫਿਰ ਰੋਟੀ ਪਕਾਊ। ਹਾਂ ਮੁੰਡਾ ਚਤਰਾਈਆਂ ਦਾ ਰੁੱਝਣਾ ਲਹੂ ਪੀ ਛੱਡਿਆ।
ਹਾਏ ਹਾਏ, ਨਜ਼ਾਰਾ ਹੀ ਆਈ।
ਪਲੇਗ ਤੇ ਜਾਣਾ, ਕੀ ਕਰੀਏ? ਬੇ ਨਾਜਰਾ, ਬੇ ਨਾਜਰਾ।
ਹਾਂ।
ਮਰ ਜਾਣਾ, ਕਿਵੇਂ ਪਿਆ ਸਰਾਲ ਵਾਂਗੂ।
ਤੇਰਾ ਬਜੇ ਬੇੜਾ, ਤੇਰਾ ਸਾਰਾ ਹੀ ਸਵਾਦ ਗਾਲਤਾ।
ਬੇ ਕੀ ਹੋ ਗਿਆ ਮਰ ਜਾਣਿਆ?
ਉਹ ਇੰਨਾ ਵਧੀਆ ਨਜ਼ਾਰਾ ਆਈ ਜਾਂਦਾ ਸੀ, ਨਜ਼ਾਰਾ ਅੱਜ ਆਈ ਜਾਂਦਾ ਸੀ।
ਬੇ ਪਲੇਗ ਦੇ ਜਾਣਿਆ, ਤੂੰ ਤਾਂ ਸੁਪਨਿਆਂ 'ਚ ਵੀ ਤੀਵੀਆਂ ਦੇਖਦਾ ਰਹਿਣਾਗਾ।
ਓਏ ਹੋਰ, ਇੰਨਾ ਵਧੀਆ ਨਜ਼ਾਰਾ ਆਈ ਜਾਂਦਾ ਸੀ, ਸਾਰੀ ਪੱਟੀ ਮੇਸ ਕਰਤੀ, ਨਾ ਨਜ਼ਾਰੇ ਦਿੰਨੀ ਐ ਨਾ ਲੈਣ ਦਿੰਨੀ ਐ।
ਉਹ ਪਲੇਗ ਦੇ ਜਾਣਾ, ਕਿਵੇਂ ਬੋਲਦਾ, ਸ਼ਰਮ ਮੰਨ ਲਾ ਮਾੜੀ ਮੋਟੀ, ਕਿੱਥੇ ਤੂੰ ਤੇ ਕਿੱਥੇ ਮੈਂ।
ਚੱਲ ਫੇਰ ਕੀ ਹੋ ਗਿਆ ਦੀ, ਮੈਂ ਵੀ ਤੇਰਾ ਜੇਠ ਹਾਂ, ਦੱਸ ਕੇ।
ਸਿਆਣੇ ਕਹਿੰਦੇ ਹੁੰਦੇ ਆ, ਜਿਹੜੇ ਵੱਡੇ ਜੇਠ ਹੁੰਦੇ ਆ ਪਿਓਆਂ ਵਰਗੇ ਹੁੰਦੇ ਆ, ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਾ।
ਨਾ ਵਗ ਜਾ, ਤੇਰਾ ਪਿਓ ਮਰ ਗਿਆ ਸਮਝ ਲੈ, ਵਗ ਜਾ।
ਮੈਂ ਦੱਸ ਮਰ ਜਾ।
ਨਾ ਮੈਂ ਤੇਰਾ ਪਿਓ ਲੱਗਦੀ ਨਹੀਂ, ਵਗ ਜਾ, ਤੇਰਾ ਪਿਓ ਮਰ ਗਿਆ, ਵਗ ਜਾ।
ਚੱਲ ਮੈਂ ਕੰਮ ਦੀ ਗੱਲ ਕਰ ਲਾ। ਵੀ ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਉਹ ਆਪਣੀ ਕਿਸ਼ਤ ਪਈ ਸੀ ਭਰਨ ਵਾਲੀ ਸਾਂਝੇ ਥਾਵੇਂ, ਜਿਹੜਾ ਬਾਪੂ ਨੇ ਪੈਸੇ ਚੱਕੇ ਸੀਗੇ, ਉਹ ਭਰਿਆ ਆਉਂਦਾ।
ਭੈਣ ਮਰਾਵੇ, ਮੈਂ ਮੂਰੀ ਨਹੀਂ ਤਾਂ ਮੈਂ ਜਦੋਂ ਜਿੰਨਾ ਚਿਰ ਵਿਆਹ ਨਹੀਂ ਹੁੰਦਾ ਉਹਨਾਂ ਚਿਰ ਮੈਂ ਕੁਛ ਨਹੀਂ ਭਰਦਾ।
ਬੇ ਮਰ ਜਾਣਾ, ਉਹ ਕਮਲ ਨੂੰ ਤਾਂ 15,000 ਚੱਕ ਦੇ ਕੇ ਦੇਤਾ।
ਤੈਨੂੰ ਕਿਵੇਂ ਪਤਾ ਲੱਗ ਗਿਆ?
ਲੈ ਬਾਵੇ ਤੇਰੇ, ਮੈਂ ਸਾਰਾ ਦਿਨ ਇਹੀ ਕੰਮਾਂ ਤੇ ਰਹਿਨੀ ਆ। ਆ ਦੇਖ ਲੈ, ਬੈਂਕ ਵਾਲਿਆਂ ਦੇ ਫੋਨ ਆਈ ਜਾਂਦੇ ਨੇਗੇ।
ਮੈਂ ਕਿਸੇ ਦੀ ਕਮਲ ਨੂੰ 15 ਦੇਵਾਂ, 20 ਦੇਵਾਂ, 50 ਦੇਵਾਂ, 2 ਲੱਖ ਦੇਵਾਂ, ਤੈਂ ਇਹ ਤੋਂ ਲੈਣਾ ਕੀ ਹੈ? ਸਾਡੀ ਤਾਂ ਸਾਡੀ ਆਪਸਦਾਰੀ ਗੱਲ ਹੈ।
ਆ ਕਰ ਲੈ ਗੱਲ, ਦੇ ਦੇ ਜਵਾਬ ਇਹਨਾਂ ਨੂੰ ਹੁਣ।
ਇਹਨਾਂ ਨੂੰ ਕਹਿ ਦੇ ਵੀ ਉਹਦਾ ਮੂੰਹ ਨਹੀਂ ਭਰਦਾ, ਤੁਸੀਂ ਭਰੋ ਨਾ ਭਰੋ ਤੁਹਾਡੀ ਜ਼ਿੰਮੇਵਾਰੀ ਹੈ।
ਨਾ ਉਹ ਤਾਂ ਤੂੰ ਹੀ ਮੂਹਰੇ ਸੀ ਕਬੀਲਦਾਰੀ ਦੇ, ਤੂੰ ਹੀ ਚੱਕ ਕੇ ਲਿਆਇਆ ਸੀ ਪੈਸੇ।
ਮੈਨੂੰ ਤਾਂ ਮਗਰ ਕਰਤਾ, ਮੈਨੂੰ ਤਾਂ ਸਿਆਣੀ ਨਹੀਂ, ਮੇਰੀ ਤਾਂ ਕਬੀਲਦਾਰੀ ਹੱਥੋਂ ਹੀ ਖੋਹ ਲਈ।
ਮਗਰ ਕਰਤਾ। ਮੇਰੀ ਗੱਲ ਸੁਣ ਲੈ, ਕੱਲ ਨੂੰ ਨਾ ਕਹੀਂ ਵੀ ਹਾਂ। ਬੇ ਚੱਲ ਕਿਸ਼ਤ ਦੀ ਤਾਂ ਛੱਡ ਗੱਲ। ਮਰ ਜਾਣੇ, ਮਾੜੀ ਮੋਟੀ ਸ਼ਰਮ ਮੰਨ ਲਿਆ ਕਰੋ। ਜਵਾਕ ਨੂੰ ਕੀ ਕਹਿੰਦਾ ਸੀ? ਇਹੋ ਜਿਹੀਆਂ ਗੱਲਾਂ ਜਵਾਕਾਂ ਨਾਲ ਕਰਨ ਵਾਲੀਆਂ ਹੁੰਦੀਆਂ?
ਓਏ
ਬੇ ਚੱਲ ਕਿਸ਼ਤ ਦੀ ਤਾਂ ਛੱਡ ਗੱਲ। ਮਰ ਜਾਣੇ, ਮਾੜੀ ਮੋਟੀ ਸ਼ਰਮ ਮੰਨ ਲਿਆ ਕਰੋ। ਜਵਾਕ ਨੂੰ ਕੀ ਕਹਿੰਦਾ ਸੀ? ਇਹੋ ਜਿਹੀਆਂ ਗੱਲਾਂ ਜਵਾਕਾਂ ਨਾਲ ਕਰਨ ਵਾਲੀਆਂ ਹੁੰਦੀਆਂ?
ਓਏ ਜਵਾਕ ਨੂੰ ਸਾਰਾ ਪਤਾ ਹੈ ਅੱਜ ਕੱਲ ਦਾ, ਉਹ ਕੀ ਨਿਆਣਾ ਹੈ ਹੁਣ, ਸਾਰੀ ਸਮਝ ਆ ਉਹ ਮੁੰਡੇ ਨੂੰ। ਓਏ ਜਵਾਕ ਨੂੰ ਸਾਰਾ ਪਤਾ ਹੈ ਅੱਜ ਕੱਲ ਦਾ, ਉਹ ਕੀ ਨਿਆਣਾ ਹੈ ਹੁਣ, ਸਾਰੀ ਸਮਝ ਆ ਉਹ ਮੁੰਡੇ ਨੂੰ।
ਬੇ ਚਾਹੇ ਮੁੰਡਾ ਲੱਖ ਸਿਆਣਾ ਗਾ, ਮਰ ਜਾਣਿਆ, ਮਾੜੀ ਮੋਟੀ ਸ਼ਰਮ ਮੰਨ ਲਿਆ ਕਰ। ਇਹੋ ਜਿਹੀਆਂ ਗੱਲਾਂ ਜਵਾਕਾਂ ਨਾਲ ਨਹੀਂ ਹੁੰਦੀਆਂ ਹੁੰਦੀਆਂ।
ਓਏ ਜਵਾਕ ਥੋੜੂ ਐ ਉਹ, ਉਹ ਸਿਆਣਾ ਹੈ, ਉਹਨੂੰ ਸਾਰਾ ਪਤਾ ਹੈ, ਤੈਨੂੰ ਕੀ ਦੱਸਾਂ ਮੈਂ।
ਬੇ ਤੂੰ ਬਹਿ ਜਾ ਵੇ ਟਿਕ ਕੇ, ਠੀਕ ਆ? ਜਵਾਨੀ ਪੈਰੇ ਤਾਂ ਤੇਥੋਂ ਫਿਰ ਮੈਥੋਂ ਕੁਛ ਹੋਰ ਸੁਣੇਗਾ। ਹੁਣ ਬੁੜੇ ਹੋਏ ਨੂੰ ਤੈਨੂੰ ਠਰਕ ਭੋਰਨੀ ਆ ਗਈ।
ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਚਰਨੋ, ਤੂੰ ਕੀ ਜਾਣੇਗੀ? ਸਾਰੇ ਪਿੰਡ ਤੋਂ ਸੋਹਣੀ ਜਨਾਨੀ ਲਿਆਉਂ।
ਵੇ ਦੇਖੂੰਗੀ ਵੇ ਜਦੋਂ ਤੇਰੇ ਸੋਹਣੀ ਆ ਗਈ। ਕਿਉਂ ਤੂੰ ਐਵੇਂ ਬਸ, ਉਹ ਤੈਨੂੰ ਲੁੱਟ ਕੇ ਖਾਈ ਜਾਂਦੀ ਐ, ਤੂੰ ਖਵਾਈ ਜਾਂਦਾ, ਹੋਰ ਤੁਹਾਡੇ ਕੋਲੇ ਕੋਈ ਕੰਮ ਨਹੀਂ। ਦੇਖੂੰ ਜਦੋਂ ਤੈਨੂੰ ਲਿਆ ਕੇ ਦਿੱਤੀ ਉਹਨੇ ਤੀਵੀਂ। ਆਖਰ ਨੂੰ ਨਾ ਕਹਿੰਦੇ ਹੁੰਦੇ ਖੋਤੀ ਬੋਹੜ ਥੱਲੇ ਹਨਾ, ਆਖਰ ਨੂੰ ਤੂੰ ਮੇਰੇ ਚੁੱਲ੍ਹੇ ਤੇ ਆ ਕੇ ਡਿੱਗਣਾ ਗਾ। ਅੱਜ ਦੀ ਕਹੀ ਗੱਲ ਮੇਰੀ ਯਾਦ ਰੱਖੀਂ।
ਮੇਰੀ ਵੀ ਗੱਲ ਸੁਣ ਲੈ, ਸਪਰੇਅ ਪੀ ਕੇ ਮਰਨਾ ਮਨਜ਼ੂਰ ਹੈ, ਤੇਰੀ ਚੌਖਟ ਤੇ ਨਹੀਂ ਚੜ੍ਹਦਾ ਅੱਜ ਤੋਂ ਬਾਅਦ।
ਬੇ ਤੂੰ ਤਾਂ ਬਾਹਲੇ ਵਾਰੀ ਪੀ ਲਈ ਸਪਰੇਅ, ਮਰ ਜਾਣਿਆ, ਤੈਨੂੰ ਨੀ ਮੌਤ ਆਉਂਦੀ ਹੈਗੀ, ਤੈਨੂੰ ਮੈਂ ਦੱਸਾਂ। ਚੱਲ ਛੱਡ ਪਰੇ, ਮੈਥੋਂ ਨੀ ਤੇਰੀਆਂ ਸੁਣੀਆਂ ਜਾਂਦੀਆਂ। ਕਿਸ਼ਤ ਤਿਆਰ ਰੱਖੀਂ ਆਪਦੀ।
ਕੋਈ ਅੱਧੇ ਕਿਸ਼ਤ ਪੈਸੇ। ਕੁਸ਼ਤ ਨਹੀਂ, ਇੱਥੋਂ ਤਿੱਤਰ ਹੋ ਜਾ, ਮੈਨੂੰ ਲੈਣ ਦੇ ਨਜ਼ਾਰੇ, ਮੈਨੂੰ ਪੈ ਜਾਣ ਦੇ।
ਗੱਲ ਸੁਣ ਲੈ, ਜੇ ਆਹ ਗੱਲ ਆ ਤਾਂ ਤਿੱਤਰ ਤਾਂ ਤੂੰ ਮੈਨੂੰ ਕਰ ਨਹੀਂ ਸਕਦਾ।
ਤੂੰ ਵਗ ਜਾ।
ਇੱਥੇ ਬਹਿ ਜੂੰਗੀ।
ਮੇਰੇ ਘਰੋਂ ਵਗ ਜਾ, ਮੈਂ ਤੇਥੋਂ ਕੀ ਲੈਣਾ? ਚੱਲ ਇੱਥੋਂ।
ਹਾਂ, ਆ ਗਿਆ ਵੱਡਾ ਘਰ ਵਾਲਾ, ਮੇਰੀ ਵੀ ਸੱਸ ਦਾ ਘਰ ਆ ਇਹ, ਲੱਗਿਆ ਬੋਲਣ।
ਉਧਰ ਕੋਠੀ 'ਚ ਚੱਲ, ਇੱਥੇ ਗਰੀਬ ਨੂੰ ਛੱਡਤਾ। ਚੱਲ ਚੱਲ ਇੱਥੋਂ।
ਹਾਂ, ਕਿੱਥੋਂ ਲੱਗ।
ਹਾਏ ਹਾਏ, ਆ ਜਾ, ਇੰਨਾ ਵਧੀਆ ਨਜ਼ਾਰਾ ਆਈ ਜਾਂਦਾ ਸੀ।